ਜੀ ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਕਲਰਕੋਟ। ਮਾਤਾ ਹੁਣਾਂ ਧਰ ਲਿਆ ਸਮਾਨ ਗੱਡੀ ਦੇ ਵਿੱਚ ਤੇ ਹੁਣ ਆਪਾਂ ਚੱਲਾਂਗੇ ਜੀ। ਮਾਤਾ ਕਹਿੰਦੀ ਸਾਰਾ ਸਮਾਨ ਧਰ ਲਿਆ ਤੇ ਹੁਣ ਆਪਾਂ ਚੱਲਾਂਗੇ ਕਲਰਕੋਟ। ਰਸਤੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਤੇ ਪੂਰੇ ਬਲੌਗ ਨਾਲ ਜੁੜੇ ਰਹੋ। ਉੱਥੇ ਵੀ ਤੁਹਾਨੂੰ ਕਰਾਵਾਂਗੇ ਦਰਸ਼ਨ ਮਾਤਾ ਦੇ। ਪੂਰਾ ਬਲੌਗ ਦੇਖਿਓ ਜੀ, ਤੁਹਾਨੂੰ ਬਹੁਤ ਆਨੰਦ ਆਵੇਗਾ। ਆਪਾਂ ਚੱਲ ਪਏ ਲੈ ਕੇ ਜੀਪ ਆਪਣੀ ਲੰਡੀ। ਪ੍ਰੀਤ ਵੀ ਦੇਖ ਰਿਹਾ ਅੱਤਰ ਬੱਤਰ ਤੇ ਦੇਖਦੇ ਹਾਂ ਆਪਾਂ ਅੱਗੇ ਅੱਗੇ ਕੀ ਬਣਦਾ, ਜ਼ਰੂਰ ਦਿਖਾਵਾਂਗੇ। ਕਿੰਨਾ ਖੁਸ਼ ਹੈ ਪੂਰੀ ਤੇ ਪ੍ਰੀਤ ਵੀ ਖੁਸ਼ ਹੈ। ਤੇ ਅਸੀਂ ਆਪਾਂ ਹਰੇਕ ਸਾਲ ਜਾਂਦੇ ਹਾਂ ਜੀ। ਆਪਾਂ ਪਹੁੰਚ ਚੁੱਕੇ ਹਾਂ ਸੁਨਾਮ, ਸ਼ਹੀਦ ਊਧਮ ਸਿੰਘ ਦਾ ਨਗਰ ਸੁਨਾਮ ਆਪਣਾ ਸ਼ਹਿਰ ਪਹੁੰਚ ਚੁੱਕੇ ਹਾਂ ਜੀ। ਤੇ ਦੇਖੋ, ਉਹ ਤੋਂ ਬਾਅਦ ਆਪਾਂ ਬੁੱਤ ਦੇ ਕੋਲ ਮੁੜ ਗਏ ਵਾਪਸ ਸੁਨਾਮ ਪਟਿਆਲੇ ਨੂੰ। ਆਪਾਂ ਭਵਾਨੀਗੜ੍ਹ ਹੋ ਕੇ ਜਾਵਾਂਗੇ ਜੀ। ਸੁਨਾਮ ਪਹੁੰਚ ਚੁੱਕੇ ਆਪਾਂ। ਦੇਖੋ ਜੀ, ਸੁਨਾਮ ਤੋਂ ਮਹਿਲਾ ਚੌਂਕ ਹੋ ਕੇ ਭਵਾਨੀਗੜ੍ਹ ਫਿਰ ਜਾਵਾਂਗੇ ਜੀ ਆਪਾਂ। ਕਰਨਾ ਉਹਨਾਂ ਨਾਲ ਕਰੀਆਂ ਗੱਲਾਂ ਬਾਤਾਂ। ਕਿਆ ਬਾਤ ਹੈ, ਜਿਹੜੀ ਪੂਰਾ ਖੁਸ਼ ਹੈ ਤੇ ਕਹਿੰਦਾ ਚੱਲੇ ਆਨੰਦ। ਚਲੋ, ਆਪਾਂ ਗੱਡੀ ਚਲਾ ਰਹੇ ਸੀ, ਡਰਾਈਵਿੰਗ ਕਰ ਰਹੇ ਸੀਗੇ। ਕਿੰਨਾ ਉਹਨਾਂ ਨੇ ਬਣਾਇਆ ਬਲੌਗ ਆ। ਦੇਖੋ ਜੀ, ਸੁਨਾਮ ਤੂੜੀ ਬਹੁਤ ਜ਼ਿਆਦਾ ਬਾਹਰ ਨੂੰ ਜਾ ਰਹੀ ਹੈ, ਭੂੰਗ ਭਰੇ ਖੜ੍ਹੇ ਨੇ ਫੁੱਲ ਜੀ। ਇਹ ਸੰਗਰੂਰ ਕੈਂਚੀਆਂ 'ਚ ਖੜ੍ਹੇ ਸੀਗੇ ਅੱਠ ਨੌ ਭੂੰਗ ਭਰੇ ਤੂੜੀ ਦੇ। ਦੇਖੋ ਕਿੱਥੇ ਜਾ ਰਹੀ ਹੈਗੀ ਹਨਾ। ਹਨਾ ਤੂੜੀ ਦਾ ਰੇਟ ਘੱਟ ਹੈ ਵੈਸੇ, ਵੈਸੇ ਜਾ ਰਹੀ ਹੈ ਤੂੜੀ ਬਾਹਰ ਨੂੰ। ਤੇ ਬਸ ਸੁਨਾਮ ਤੋਂ ਪਟਿਆਲੇ ਵਾਲੀ ਸੜਕ 'ਤੇ ਜਾ ਰਹੇ ਸੀ ਮਹਿਲਾ ਚੌਂਕ ਨੂੰ। ਮਹਿਲਾ ਚੌਂਕ ਤੋਂ ਜਾਵਾਂਗੇ ਆਪਾਂ ਭਵਾਨੀਗੜ੍ਹ ਹੋ ਕੇ। ਆ ਗਈ ਸਿਨੇਮਾ ਸੁਨਾਮ ਦਾ। ਸੁਨਾਮ ਵੀ ਸਿਨੇਮਾ ਬਣ ਗਿਆ, ਪਹਿਲਾਂ ਹੈ ਨਹੀਂ ਸੀਗਾ। ਅਤੇ ਸ਼ਾਨਦਾਰ ਸੜਕ ਦੀ ਮੁਰੰਮਤ ਹੋ ਰਹੀ ਹੈ ਜੀ ਇਹਦੀ, ਸੁਨਾਮ ਵਾਲੀ ਥੋੜ੍ਹੀ ਉੱਪਰ ਖੱਬੜ ਜਿਹੀ ਹੋ ਰਹੀ ਹੈ ਹਨਾ। ਅਤੇ ਚਲੋ ਠੀਕ ਹੈ। ਵੈਸੇ ਆਪਾਂ ਦੇਖੋ ਜੀ ਭਵਾਨੀਗੜ੍ਹ ਪਹੁੰਚ ਗਏ ਅਤੇ ਚੱਲ ਪਿਆ ਭਵਾਨੀਗੜ੍ਹ ਸ਼ੁਰੂ ਹੋ ਗਿਆ ਜੀ। ਇੱਥੋਂ ਲਾਈਟਾਂ ਲੱਗ ਚੁੱਕੀਆਂ ਸੀ।
ਭਵਾਨੀਗੜ੍ਹ ਪਹੁੰਚ ਚੁੱਕੇ ਹਾਂ। ਹਨੇਰਾ ਹੋ ਗਿਆ ਸੀ ਭਵਾਨੀਗੜ੍ਹ। ਦਿਖਾਉਂਦੇ ਹਾਂ ਤੁਹਾਨੂੰ ਪੂਰਾ ਵਲੋਗ, ਅੱਗੇ ਜੁੜੇ ਰਹੋ, ਕਰਾਵਾਂਗੇ ਦਰਸ਼ਨ ਮਾਤਾ ਦੇ। ਭਵਾਨੀਗੜ੍ਹ ਬਹੁਤ ਭੀੜ ਸੀ, ਸ਼ਹਿਰ ਦੇ ਵਿੱਚ ਜਮਾਂ ਨੱਕੋ ਨੱਕ ਭਰਿਆ ਹੋਇਆ ਸੀ ਸ਼ਹਿਰ, ਫੁੱਲ ਭੀੜ ਸੀ ਕਿਉਂਕਿ ਸ਼ਾਮ ਦਾ ਵੇਲਾ ਸੀਗਾ, ਸ਼ਾਮ ਦਾ ਵੇਲਾ ਸੀਗਾ। ਹੁਣ ਇੱਥੇ ਆਪਾਂ ਪਹੁੰਚ ਗਏ ਮਾਤਾ ਦੇ ਕਲਰਕੋਟ ਪਹੁੰਚ ਗਏ। ਦੇਖੋ ਅੱਗੇ ਤੁਹਾਨੂੰ ਦਿਖਾਵਾਂਗੇ ਸਾਰਾ, ਝੂਲੇ ਵਗੈਰਾ ਲੱਗੇ ਹੋਏ ਨੇ। ਦੇਖੋ ਝੂਲੇ ਵਗੈਰਾ, ਬਹੁਤ ਭਰਿਆ ਹੋਇਆ ਸੀ ਮੇਲਾ, ਦੁਕਾਨਾਂ ਵਗੈਰਾ ਬਹੁਤ ਲੱਗੀਆਂ ਹੋਈਆਂ ਸੀ। ਅਤੇ ਆਪਾਂ ਅੱਗੇ ਜਾ ਕੇ ਗੱਡੀ ਸਾਈਡ 'ਤੇ ਖੜ੍ਹੀ ਕਰੇ ਅਤੇ ਹੁਣ ਆਪਾਂ ਚੱਲੇ ਹਾਂ ਮੱਥਾ ਟੇਕਣ। ਅਤੇ ਮਾ ਮਾਮੀ ਹੁਣੀਆਂ ਵੀ ਗਈਆਂ ਸੀ ਮੇਰੇ ਨਾਲ, ਮਾਸੀ ਹੁਣੀਆਂ, ਮਾਮੀ ਹੁਣੀਆਂ, ਕਿਰਨਾਂ ਹੁਣੀਆਂ ਚੱਲ ਪਈਆਂ ਮੱਥਾ ਟੇਕਣ। ਅਤੇ ਮਾਤਾ ਹੁਣਾਂ ਨੇ ਲਿਆ ਅੱਗੋਂ ਪ੍ਰਸ਼ਾਦ, ਪ੍ਰਸ਼ਾਦ ਲਿਆ ਜੀ, ਭੋਗ ਲਿਆ ਮਾਤਾ ਦੇ ਮੱਥਾ ਟੇਕਣ ਵਾਸਤੇ। ਦੁਕਾਨਾਂ ਚੱਲੀਆਂ ਨੇ, ਦਸ ਆਉਂਦੀ ਸੋਢੀ ਦੇ ਆਹ ਪਾ ਦੇ ਥੱਲੇ, ਆਹ ਪਾ ਦੇ ਲਿਆ ਉਹਨਾਂ ਨੇ ਸਮਾਨ ਆ ਬਹੁਤ।
ਬਹੁਤ ਬਾਅਦ ਸਾਡੇ ਕੋਲੇ ਆਊਗੀ, ਤੁਹਾਨੂੰ ਇੱਥੇ ਬਹੁਤ ਵਧੀਆ ਖੋਏ ਦੀ ਕੁਲਫੀ ਮਿਲੇਗੀ।
ਹੁਣ ਆਪਾਂ ਚੱਲੇ ਅੱਗੇ ਦਰਬਾਰ ਸੰਗਤ ਆਈ ਜਾਂਦੀ ਸੀ, ਥੋੜ੍ਹੀ ਭੀੜ ਘੱਟ ਸੀਗੀ, ਆਪਾਂ ਨੂੰ ਐਂ ਸੀ ਚਲੋ ਮੱਥਾ ਪਹਿਲਾਂ ਪਹਿਲਾਂ ਟੇਕ ਆਈਏ, ਹੈ ਨਾ। ਦੇਖੋ ਪਕੌੜੇ, ਘਿਓ ਦਿਖਾਉਂਦੇ ਘਿਓ ਦੇ ਆਹ ਦੇਖੋ ਬਹੁਤ ਖਾਂਦੇ ਮੇਰੀ ਪਹਿਲਾਂ ਹੀ ਨਾਨੀ ਹੁਣੀ ਖਾਂਦੀਆਂ ਫਿਰਦੇ ਸੀ, ਹੈ ਨਾ। ਬਰਫੀ ਤੋਂ ਨੌਕਰੀ ਵੀ ਲੈਣੀ ਸੀ, ਦੁਕਾਨਾਂ ਭਰੀਆਂ ਹੋਈਆਂ ਸੀ।
ਮੋਟਰਾਂ ਦਾ ਯਾਰ।
ਦੁਕਾਨ ਤਸਵੀਰ ਵੀ ਲੱਗੀ ਹੋਈ ਸੀ ਅੱਗੇ ਗੇਟ ਦੇ ਉੱਪਰ, ਅੱਗੇ ਮੋਰਚੇ 'ਤੇ ਕੰਮ ਚੱਲ ਰਿਹਾ ਸੀਗਾ।
ਸਾਰੇ ਦਰਬਾਰ ਤੇ ਜਾ ਕੇ
ਆਪਾਂ ਚੱਲੇ ਅੰਦਰ ਹੀ। ਦੇਖੋ ਅੰਦਰ ਪੱਖੇ ਵਗੈਰਾ ਲੱਗੇ ਹੋਏ ਨੇ ਦਰਬਾਰ ਦੇ ਵਿੱਚ ਬਹੁਤ ਜ਼ਿਆਦਾ। ਰਾਤ ਵੇਲਾ ਸੀ ਨਾ, ਰਾਤ ਕਰਕੇ ਥੋੜ੍ਹੀ ਵੀਡੀਓ ਦੀ ਕਲੀਅਰਟੀ ਘੱਟ ਹੈਗੀ।
ਮਾਤਾ ਦੇ ਦਰਬਾਰ ਦੀ ਉਸਾਰੀ ਦਾ ਕੰਮ ਚੱਲ ਰਿਹਾ। ਮਾਤਾ ਮੰਦਰ ਉੱਚੇ ਚੱਕੇ ਨੇ ਜੀ।
ਇਹ ਤਾਂ ਲਾਈਨ 'ਚ ਲੱਗੇ ਤੇ ਚੱਲੇ ਅੱਗੇ।
ਔਰ ਉਸ ਤੋਂ ਬਾਅਦ ਮੇਲੇ ਤੋਂ ਬਾਅਦ ਮਾਤਾ ਦੇ ਲੈਂਟਰ ਪੈਣਾ, ਸੋ ਲੈਂਟਰ ਦੇ ਵਿੱਚ ਆਪਣਾ ਯੋਗਦਾਨ ਵੱਧ ਚੜ੍ਹ ਕੇ ਪਾਓ।
ਲੱਤਾਂ ਵਗੈਰਾ ਲੱਗੀਆਂ ਹੋਈਆਂ ਨੇ, ਪ੍ਰਬੰਧ ਪੂਰਾ ਜੀ।
ਜਿਵੇਂ ਮਾਤਾ ਦੇ ਕਿਉਂਕਿ ਤੁਹਾਡੇ ਦਿੱਤੇ ਦਾਨ ਹੀ ਸਹਿਯੋਗ ਨਾਲ ਹੀ ਮਾਂ ਦਰਬਾਰ ਤੇ ਜੋ ਵੀ ਉਸਾਰੀ ਮਿਹਨਤ ਕਰਦਾ, ਬਹੁਤੇ ਤੋਂ ਬਹੁਤਾ ਦਾਨ ਜ਼ਰੂਰ ਪਾ ਕੇ ਜਾਓ। ਜੈ ਮਾਤਾ। ਮੱਥਾ ਟੇਕਣ ਤੋਂ ਬਾਅਦ ਲੰਗਰ ਛਕ ਕੇ ਚੌਂਕੀ ਭਰਨਾ ਜੀ। ਸਾਡੇ ਰੋਕੀ ਇੰਚਾਰਜ ਜੀ, ਲੰਗਰ ਇੰਚਾਰਜ ਰੋਕੀ ਜੀ ਸਾਡੇ ਨਾਭੇ ਤੋਂ ਸ਼ੀਤਲਾ ਮਾਤਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਦਰਬਾਰ ਦੀ ਚੱਲਦੀ ਸੇਵਾ 'ਚ ਆਪਣੀ ਹਾਜ਼ਰੀ ਲਾ ਰਹੇ ਨੇ।
ਦਾਨ ਜੀ ਦਾਨ, ਚੱਲਦੇ ਰਹੋ ਜੀ, ਚੱਲਦੇ ਰਹੋ। ਥੋੜੇ ਤੋਂ ਥੋੜਾ, ਬਹੁਤ ਤੋਂ ਬਹੁਤਾ ਜ਼ਰੂਰ ਵੀ। ਹੋਰ ਕਰੇ ਕਿਹੜਾ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਉਹ ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਮਾਂ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਦਾਨ ਜੀ ਦਾਨ। ਸੋ
ਚਰਨ ਜੀ ਬਹੁਤ ਸਾਰੀ ਮਾਇਆ ਗੁਰਚਰਨ ਜੀ ਵੱਲੋਂ।
ਵਾਹ ਜੀ ਵਾਹ। ਪੰਜਾਹ ਰੁਪਏ ਦੀ ਹੋਰ ਅਰਦਾਸ ਮਾਤਾ ਰਾਣੀ ਦੇ ਸੋਨ ਚਰਨਾਂ ਦੇ ਪਾਸ, ਵੀਹ ਰੁਪਏ ਦੀ ਅਰਦਾਸ। ਅਰਦਾਸਾਂ ਲੈ ਕੇ ਨਾ ਵੀ ਇੱਕ ਤੋਂ ਲੱਖ ਬਣਾਵੀਂ, ਇਹਨਾਂ ਦੇ ਘਰ ਵਿੱਚ ਬਰਕਤ ਪਾਵੀਂ। ਦਾਨ ਜੀ ਦਾਨ। ਸੋ ਸਾਰਾ ਸਮਾਨ ਮਾਂ ਦੇ ਦਰਬਾਰ ਤੇ ਸੰਗਤ ਆਈ ਹੋਈ ਹੈ ਜੀ। ਜੋ ਆਏ ਨੇ ਉਹਨਾਂ ਨੂੰ ਬੇਨਤੀ ਹੈ ਜੀ ਬੈਠੇ ਹੋ ਜਾਣ ਤੇ ਸਾਰੀ ਸੰਗਤ ਆਈ ਨੂੰ ਬੇਨਤੀ ਹੈ ਜੀ। ਇੱਕ ਸੌ ਇੱਕ ਰੁਪਏ ਦੀ ਅਰਦਾਸ, ਇੱਕ ਸੌ ਇੱਕ ਰੁਪਏ ਦੀ ਹੋਰ ਅਰਦਾਸ ਮਾਤਾ ਰਾਣੀ ਦੇ ਸੌ ਚਰਨਾਂ ਦੇ ਪਾਸ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਗੱਜ ਕੇ ਜੈਕਾਰਾ ਲਾਉਣਾ ਹੈ ਮੇਰੀ ਮਾਂ ਦੀ ਹੋਰ ਅਰਦਾਸ ਮਾਤਾ ਰਾਣੀ ਦੇ ਸੌ ਚਰਨਾਂ ਦੇ ਪਾਸ। ਜੀ ਬਾਹਰ ਕੱਢ ਕੇ ਦਾਨ ਜੀ ਦਾਨ। ਸੋ ਸਾਰਾ ਸਮਾਨ ਥੋੜ੍ਹਾ ਥੋੜਾ ਉੱਪਰ ਕਰਕੇ ਜੈਕਾਰੇ ਲਾਉਣੇ ਜੀ। ਕਹਿੰਦਾ ਜੀ ਹੱਥ ਹੋਣਗੇ ਉੱਤੇ ਉੱਤੇ ਭਾਰੇ ਜਾਣਗੇ ਸੁੱਤੇ, ਜੀ ਹੱਥ ਹੋਣਗੇ ਅੱਧ ਵਿਚਕਾਰ, ਨਾ ਆਰ ਨਾ ਉਸ ਪਾਰ, ਜੀ ਹੱਥ ਰਹਿਣਗੇ ਥੱਲੇ ਗੋਡੇ ਕੁਰਸੀ ਦੀ ਪੈਣ।
ਕਰੋ ਜੀ ਦਰਸ਼ਨ ਮਾਤਾ ਦੇ ਮੰਦਰ ਦੇ।
ਕਲਰ ਵਾਲੇ ਕਰਮਜੀਤ ਬਾਬਾ ਜੀ, ਜਿਨ੍ਹਾਂ ਦੀ ਡਿਊਟੀ ਅੱਜ ਮਾਤਾ ਰਾਣੀ ਸੀਤਲਾ ਦਰਬਾਰ ਮੰਦਰ ਤੇ ਲੱਗੀ ਹੋਈ ਆ। ਸਾਰੇ ਕਰਮਜੀਤ ਬਾਬਾ ਜੀ ਐਂਡ ਬਨਾਰਸੀ ਜੀ, ਜਿਨ੍ਹਾਂ ਦਾ ਬਹੁਤ ਬਹੁਤ ਸਹਿਯੋਗ ਹੈ ਜੀ। ਚੱਲਦੇ ਰਹੋ ਜੀ, ਚੱਲਦੇ ਰਹੋ ਜੀ, ਥੋੜ੍ਹਾ ਥੋੜਾ ਬਹੁਤ ਬਹੁਤਾ ਜ਼ਰੂਰ ਦਾਨ ਕਰਦੇ ਰਹੋ ਜੀ। ਥੋੜਾ ਜਿਹਾ ਦਾਨ ਸਾਡੇ ਉੱਪਰ ਵੀਰ ਨੂੰ ਵੇਖੋ ਜੀ, ਉੱਪਰ ਦੇ ਦਰਬਾਰ ਵਿੱਚ ਰਹੇ ਹਨ ਜੀ। ਉਹ ਕਹਿੰਦੇ ਆ ਦਾਨ ਜੀ ਦਾਨ, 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 ਦਾਨ। ਤੋਂ ਸਾਰਾ ਸਮਾਨ ਥੋੜਾ ਥੋੜਾ ਬਹੁਤ ਤੋਂ ਬਹੁਤਾ ਜ਼ਰੂਰ ਦਾਨ ਕਰਕੇ ਜਾਓ ਜੀ। ਕਹਿੰਦਾ ਬਹੁਤ ਕੰਮ ਕਰੀਏ ਉਹ ਚੰਗਾ ਜਿੱਥੇ ਗਰੀਬ ਕੌਮ ਦੀ ਰੀਤ ਹੋਵੇ, ਨਾਲ ਸਾਡੇ ਕੁਝ ਦੀ ਜਾਤ ਹੈ ਹੋਵੇ ਤੇ ਭਾਵੇਂ ਨੀਤ ਹੋਵੇ, ਉਹ ਪਹਿਲਾਂ ਤਾਂ ਆਪਣੇ ਮਨ ਨੂੰ ਸੋਚੀਏ, ਭਾਵੇਂ ਦੂਸਰੇ ਦੀ ਕਿਤੋਂ ਨੀਤ ਹੋਵੇ। ਬੁੱਲ੍ਹੇ ਸ਼ਾਹ ਕਹਿੰਦੇ ਦੀ ਬਸ ਕੀਜੀਏ, ਭਾਵੇਂ ਥੋੜੇ ਦੂਏ ਦੇ ਕੋਲ ਮਸੀਤ ਹੋਵੇ। ਦਾਨ ਜੀ ਦਾਨ। ਸੋ ਸਾਰਾ ਸਮਾਨ ਥੋੜਾ ਜਿਹਾ ਇੱਕ ਰੁਪਈਆ ਹੋਵੇ ਤਾਂ ਸਾਡੇ ਇੱਥੇ ਉਹ ਸਮਾਨ ਲੱਗੇ ਜੀ। ਬਹੁਤਾ ਜ਼ਰੂਰ ਦਾਨ
ਮਾਤਾ ਜੀ ਆ ਗਏ ਬਾਹਰ, ਤੇ ਮਾਤਾ ਦੇ ਚਰਨ ਲਾਉਂਦੇ ਨੇ।
क्या किया है?
ਜਗ੍ਹਾ ਬਹੁਤ ਸੀ।
क्या
ਜਿਹੜੇ ਵੀ ਖਜ਼ਾਨੇ ਤੋਂ ਮਾਇਆ ਦੀ ਖਜ਼ਾਨੇ ਭਰਪੂਰ ਰੱਖੇ ਕਲਰਕੋਟ ਵਾਲੀ ਮਾਈ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਮਾਤਾ ਦੇ ਵੀਰ ਕੰਮ ਨੇ ਉਹ ਪੂਰੇ ਚੜ੍ਹਦੇ ਨੇ। ਤਾਂ ਆਪਣੀ ਨੇਕ ਕਮਾਈ ਵਿੱਚੋਂ ਥੋੜੇ ਤੋਂ ਥੋੜਾ ਪੰਜਾਹ ਰੁਪਏ ਸਾਡੇ ਬਾਈ ਜੀ ਆਪਣੀ ਨੇਕ ਕਮਾਈ ਵਿੱਚੋਂ ਮਾਤਾ ਦੀ ਚਲਦੀ ਸੇਵਾ ਦਾਨ ਕਰਕੇ ਜਾ ਰਹੇ ਨੇ। ਜਿਹੜੇ ਵੀ ਖਜ਼ਾਨੇ ਤੋਂ ਮਾਇਆ ਦੀ ਖਜ਼ਾਨੇ ਭਰਪੂਰ ਰੱਖੇ ਕਲਰਕੋਟ ਵਾਲੀ ਮਾਈ, ਦਾਨ ਸਰਦਾ ਸਮਾਨ, ਕਿਉਂਕਿ ਤੁਹਾਡਾ ਦਿੱਤਾ ਦਾਨ ਸਾਰੇ ਮਾਂ ਦਰਬਾਰ ਦੀ ਚਲਦੀ ਸੇਵਾ 'ਚ ਲਗਾਇਆ ਗਿਆ।
ਮਾਤਾਵਾਂ ਨੇ ਕੱਢੀ ਮਿੱਟੀ।
ਅੰਨੀ ਜਿਹੜੀ ਉੱਠ ਨਹੀਂ ਹੈਗੀ ਨੀ ਮੇਰੇ ਕੋਟਲੇ।
ਮੈਨੂੰ ਕਿਤੇ ਆ ਦੇਖੋ ਜੀ, ਕਿਰਨਾ ਮੇਲੇ ਦੇ ਵਿੱਚ ਫਿਰਦੀ ਹੈ। ਕਿਰਨਾ ਕਹਿੰਦੀ ਮੈਂ ਬਾਜ਼ਾਰ ਦੇ ਵਿੱਚ। ਬਾਹਰ ਆ ਗਏ ਸੀਗੇ। ਆਪਣਾ ਆਪਣੀ ਦੁਕਾਨਾਂ ਤੋਂ ਦੁਕਾਨਾਂ ਵਿੱਚ ਲੈਣਾ
ਉਹ ਸਾਡੇ ਕਲਿਆਣ ਪਰਿਵਾਰ ਦੇ ਸਤਿਕਾਰਯੋਗ
ਤੁਰੀ ਜੀ ਉੱਥੇ ਉੱਥੇ ਬੈਠੇ ਸੀਗੇ।
ਉਸ ਤੋਂ ਅੱਗੇ ਮਾਤਾ ਜਦੋਂ ਬਾਹਰ ਨੂੰ ਚਲੇ ਜਾਂਦੇ ਆ, ਆਕਾਸ਼ ਲਾਈਆਂ।
ਭੀੜ ਹੈ ਨਹੀਂ? ਕਿੰਨੀ ਕੁ ਭੀੜ ਹੈ?
ਮਿੱਟੀ ਕੱਢਦੇ ਆ, ਉਹਨਾਂ ਦਾ ਸੀੜ ਤੇ ਕੇ ਮੱਥਾ
ਹੈਂ? ਸੀੜ ਹੈ? ਹੋਊਗੀ ਭੀੜ ਹੁਣ ਰਾਤ ਨੂੰ।
ਦੇਖੋ।
ਹੁਣ ਆ ਰਹੀ ਹੈ ਸੰਗਤ, ਮੱਥਾ ਟੇਕ ਲਿਆ ਜੀ, ਹੁਣ ਸੰਗਤ ਆ ਰਹੀ ਹੈ।
ਥੋੜੇ ਤੋਂ ਥੋੜਾ, ਬਹੁਤ ਤੋਂ ਬਹੁਤਾ ਜ਼ਰੂਰ ਦਾਨ ਕਰਕੇ ਜਾਓ ਜੀ। ਤੁਹਾਡਾ ਦਿੱਤਾ ਇੱਕ ਇੱਕ ਰੁਪਈਆ ਚੱਲਦੀ ਸੇਵਾ ਦੇ ਵਿੱਚ ਲਗਾਇਆ ਜਾਣਾ ਜੀ। ਥੋੜੇ ਤੋਂ ਥੋੜਾ, ਬਹੁਤ ਤੋਂ ਸਮਾਨ।
ਤੇ ਆਪਾਂ ਚੱਲੇ ਜੀ ਉੱਥੇ ਵਾਪਸ, ਇੱਥੇ ਆਪਾਂ ਬੈਠੇ ਸੀ। ਲੰਗਰ ਵਗੈਰਾ, ਪਾਣੀ ਦਾ ਲੰਗਰ ਲਾਇਆ ਸੀ, ਜਲ ਦੀ ਛਬੀਲ ਲਾਈ ਸੀ, ਲੰਗਰ ਲੱਗਿਆ ਹੋਇਆ ਸੀ। ਬਹੁਤ ਪਈ ਸੇਵਾ ਮੁੰਡਿਆਂ ਦੀ ਹੈ ਨਾ। ਪਾਣੀ ਦੇ ਮਿੱਠੇ, ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੋਈ ਸੀ ਉਹਨਾਂ ਨੇ। ਵਧੀਆ ਗਰਮੀ ਦੇ ਵਿੱਚ ਚਲੋ ਮਾਤਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਹੈ ਨਾ। ਬੱਚਿਆਂ ਵਾਸਤੇ ਜੀ ਝੂਲੇ ਦੇਖੋ, ਗੱਡੀ ਜੀ ਸੀ, ਬਚਪਨ ਵਿੱਚ ਬੜਾ ਸ਼ੌਂਕ ਸੀ, ਹੁਣ ਵੀ ਹੁਣ ਘੱਟ ਗਿਆ, ਪਰ ਪਹਿਲਾਂ ਬੜਾ ਹੁੰਦਾ ਸੀ, ਹੁਣ ਤਾਂ ਝੂਲੇ ਵਗੈਰਾ ਦਾ ਘੱਟ ਗਿਆ ਸਿਸਟਮ।
ਸਮਾਨ ਲਿਆ, ਸਮਾਨ ਠੀਕ ਹੈ ਨਾ, ਮਾਤਾ ਦਾ।
ਹੈ ਤਾਂ ਜੀ।
ਵੀਹ ਰੁਪਏ।
ਉਹ ਬੈਟਰੀ ਤਾਂ ਨਹੀਂ ਲੈਣੀ।
ਕਿਲੋ ਮੰਗਲ ਲਾਇਆ।
ਜਿੱਥੇ ਕਿਤੇ ਮੇਰੀ ਆਵਾਜ਼ ਸੁਣਦਾ ਆ।
ਮੱਥਾ ਟੇਕ ਕੇ ਫਿਰ ਦੁਬਾਰੇ ਫੇਰ ਆਪਾਂ ਦੇਖਦੇ ਹਾਂ।
ਦਾਨ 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 ਸਰ ਦਾ ਸਮਾਨ, ਛੋਟਾ ਜਿਹਾ ਬੱਚਾ, ਮਾਤਾ ਪਿਤਾ ਦੀ ਬੇਟੀ ਦਾ ਸ਼ਿੰਗਾਰ।
ਮਾਤਾ ਦੇ ਦਰਸ਼ਨ ਕੀਤੇ, ਤੁਸੀਂ ਵੀ ਕਰੋ।
ਬਾਈ ਦੀ ਚੱਲ ਰਹੀ ਸੇਵਾ ਵਿੱਚ ਬੇਅੰਤ ਮਾਇਆ ਅਰਦਾਸ ਕਰਾ ਗਏ ਨੇ। ਬਾਈ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਜਿਹੜੇ ਖਜ਼ਾਨੇ 'ਚ ਮਾਇਆ ਆਈ ਆ, ਖਜ਼ਾਨੇ ਸਦਾ ਲਈ ਭਰਪੂਰ ਰੱਖੇ ਮਾਤਾ ਰਾਣੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਦਾਨ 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 ਸਰ ਦਾ ਸਮਾਨ, ਥੋੜਾ ਥੋੜਾ ਬਹੁਤੇ ਬਹੁਤਾ ਦਾਨ ਜ਼ਰੂਰ ਕਰਕੇ ਜਾਓ ਜੀ। ਦਾਨ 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 ਸਰ ਦਾ ਸਮਾਨ।
ਮੱਥਾ ਟੇਕ ਲਿਆ ਲੈ।
ਦਾਨ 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 ਸਰਦਾ ਥੋੜੇ ਥੋੜਾ ਬਹੁਤ ਥੋੜਾ ਦਾਨ ਜੋੜ ਤੇ ਜਾਓ ਜੀ। ਦਾਨ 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 ਸਰਦਾ ਅਨੁਸਾਰ ਥੋੜੇ ਥੋੜਾ ਬਹੁਤ ਦਾਨ ਜੋੜ ਤੇ ਜਾਓ। ਕਿੱਥੇ ਦਾਨ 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 ਸਰਦਾ ਸਮਾਨ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਦਾਨ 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 ਸਰਦਾ ਸਮਾਨ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਉੱਧਰ ਜਾ ਕੇ ਫੇਰ ਮਿੱਟੀ ਕੱਢ ਕੇ ਉੱਧਰ।
ਦਾਨ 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 ਸਰਦਾ ਅਨੁਸਾਰ ਥੋੜੇ ਥੋੜਾ ਬਹੁਤ
ਮੈਂ ਬਿੱਲੇ ਉਰੀ ਲਾਉਣੇ।
ਥੋੜੇ ਤੇ ਇੱਕ ਰੁਪਿਆ ਮਾਮਾ ਦੇ ਮੰਦਰਾਂ ਦੇ ਲੱਗਣਾ। ਦਾਨ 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 ਸਰਦਾ ਅਨੁਸਾਰ।
ਵੀਹ ਰੁਪਏ, ਸੇਲਾ ਵੀਹ ਰੁਪਏ।